Nawanshahr ਦੇ ਵਿੱਚ ਇੱਕ ਵੱਡਾ ਹਾਦਸਾ ਵਾਪਰਿਆ ਹੈ, ਜਿੱਥੇ ਤੁਹਾਨੂੰ ਦਿਖਾਣੇ ਆ ਕਿਸ ਤਰ੍ਹਾਂ ਮਹਿਕਮੇ ਦੀ ਲਾਪਰਵਾਹੀ ਕਾਰਨ, ਬਿਜਲੀ ਮੁਲਾਜ਼ਮਾਂ ਦੀ ਲਾਪਰਵਾਹੀ ਕਾਰਨ ਟੁੱਟੀ ਤਾਰ ਦੇ ਕਾਰਨ ਤਿੰਨ ਪਸ਼ੂ ਇਸ ਸਮੇਂ ਕਰੰਟ ਲੱਗਣ ਦੇ ਨਾਲ ਮਾਰੇ ਗਏ ਆ। ਤੇ ਇਸ ਸੰਬੰਧੀ ਆਪਾਂ ਤੁਹਾਡੀ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕਰਾਉਂਦੇ ਆ। ਮੈਂ ਨਵਾਂਸ਼ਹਿਰ ਤੋਂ ਜਸਵੀਰ ਸਿੰਘ ਨੂਰਪੁਰ, ਮੇਰੇ ਨਾਲ ਗੁਰਜਿੰਦਰ ਸਿੰਘ ਗੁਰੂ। ਆਓ ਆਪਾਂ ਤੁਹਾਡੀ ਗੱਲਬਾਤ ਕਰਾਉਂਦੇ ਆ ਪਰਿਵਾਰਕ ਮੈਂਬਰਾਂ ਦੇ ਨਾਲ, ਕੀ ਮੰਗ ਕਰਦੇ ਨੇ।
ਬਾਈ, ਕੀ ਨਾਂ ਤੁਹਾਡਾ? ਛੱਡ ਦਿਓ। ਕੀ ਨਾਂ ਤੁਹਾਡਾ?
ਮੁਹੰਮਦ ਸ਼ਰੀਫ ਜੀ।
ਕੀ ਗੱਲ ਹੋਈ ਇੱਥੇ?
ਕਰੰਟ ਲੱਗ ਗਿਆ ਜੀ ਮੱਝਾਂ ਨੂੰ।
ਕਦੋਂ?
ਹੋ ਗਿਆ ਘੰਟਾ ਕੁ ਹੋਇਆ ਜੀ।
ਕਿੱਦਾਂ ਕਿੱਦਾਂ ਕਾਰਨ ਕੀ ਸੀ, ਕਿੱਦਾਂ ਕਿੱਦਾਂ ਲੱਗੀ ਕਰੰਟ ਇਹ?
ਤਾਰ ਟੁੱਟੀ ਹੋਈ ਸੀਗੀ ਜੀ, ਉਹ ਬਿਜਲੀ ਵਾਲਿਆਂ ਨੇ ਇੱਦਾਂ ਖੰਭੇ ਨਾਲ ਲਪੇਟਤੀ, ਜੋੜ ਲਾ ਕੇ ਨਹੀਂ ਗਏ ਤੇ ਉਹ ਇੱਦਾਂ ਬਾਉਂਡਰੀ ਕਿਤੇ ਕੰਡੇ ਵਾਲੇ ਤਾਰਾਂ ਦੇ, ਉਹਨਾਂ ਤਾਰਾਂ 'ਤੇ ਕਰੰਟ ਆ ਗਿਆ ਤੇ ਮੱਝਾਂ ਨੂੰ ਲੱਗ ਗਿਆ ਜੀ।
ਹਾਂਜੀ। ਕਦੋਂ ਆਈ ਸੀ ਬਿਜਲੀ ਵਾਲੇ ਲਾਸਟ ਟਾਈਮ ਇੱਥੇ?
ਲਾਸਟ ਟਾਈਮ 'ਚ ਅ, ਜਨਵਰੀ 'ਚ ਆਏ ਸੀ, ਸ- ਜਨਵਰੀ ਫਰਵਰੀ 'ਚ ਮੁੜ ਕੇ ਉਹਨਾਂ ਨੇ ਦੇਖਿਆ ਨਹੀਂ ਜੀ ਆ ਕੇ।
ਜਨਵਰੀ ਤੋਂ ਬਾਅਦ ਤਾਰਾਂ ਇੱਦਾਂ ਹੀ ਖੁੱਲ੍ਹੀਆਂ ਜੀ?
ਇੱਦਾਂ ਹੀ ਪਈਆਂ ਜੀ, ਕੋਈ ਨਹੀਂ ਆਇਆ ਇੱਥੇ।
ਪਹਿਲਾਂ ਕਿਸੇ ਨੇ ਧਿਆਨ ਨਹੀਂ ਦਿੱਤਾ ਜਾਂ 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 ਪਤਾ ਨਹੀਂ ਲੱਗਿਆ ਕਿਸੇ ਨੂੰ?
ਪਤਾ ਹੀ ਨਹੀਂ ਲੱਗਿਆ ਜੀ।
ਅੱਛਾ ਜੀ।
ਹਾਂਜੀ, ਕਰੰਟ ਲੱਗ ਗਿਆ।
ਅੱਜ ਵੀ ਕਦੋਂ ਕੁ ਲੱਗੀ ਇਹਨਾਂ ਨੂੰ ਅ, ਦੋ ਮੱਝਾਂ ਨੂੰ ਕਰੰਟ ਕਦੋਂ ਲੱਗਿਆ ਜੀ?
ਘੰਟਾ ਕੁ ਹੋਇਆ ਜੀ।
ਉਸ ਤੋਂ ਬਾਅਦ ਕੋਈ ਅ, ਕਿਸੇ ਬਿਜਲੀ ਮੁਲਾਜ਼ਮ ਨੂੰ ਤੁਸੀਂ ਕਾਲ ਕੀਤੀ ਜਾਂ ਕਿੱਦਾਂ?
ਕੋਲ ਸਾਰਿਆਂ ਨੂੰ ਕੀਤੀ ਹੈ ਜੀ, ਕੋਈ ਨਹੀਂ ਆਇਆ ਹਜੇ ਤੱਕ।
ਘੰਟਾ ਹੋਣ ਤੋਂ ਬਾਅਦ ਵੀ ਹਜੇ ਤੱਕ ਕੋਈ ਬਿਜਲੀ ਮੁਲਾਜ਼ਮ?
ਨਹੀਂ ਜੀ, ਕੋਈ ਨਹੀਂ ਆਇਆ।
ਕੀ ਭਾਜੀ ਮੰਗ ਕੀ ਹੈ ਤੁਹਾਡੀ?
ਮੰਗ ਇਹ ਸਾਨੂੰ ਇਨਸਾਫ ਚਾਹੀਦਾ ਜੀ। ਜੋ ਸਾਡਾ ਨੁਕਸਾਨ ਹੋਇਆ।
ਕਿੰਨੀਆਂ ਮੱਝਾਂ ਸੀਗੀਆਂ ਟੋਟਲ?
ਮੱਝਾਂ ਤਿੰਨ ਹੈ ਜੀ, ਇੱਕ ਮੱਝ ਤਾਈ ਸੂਈ ਓ ਆ, ਇੱਕ ਸੂਣੇ ਵਾਲੀ ਸੀ ਦਿਨ ਰਾਤ, ਝੋਟੀ ਇੱਕ ਗੱਭਣ ਹੈ ਜੀ।
ਠੀਕ ਹੈ।